ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਇੱਕ ਬਹੁਤ ਹੀ ਵੱਡਾ ਅਪਡੇਟ ਨਿਕਲ ਕੇ ਸਾਹਮਣੇ ਆਇਆ ਹੈ, ਜੋ ਕਿ ਤੁਹਾਨੂੰ ਦੱਸ ਦਈਏ ਕਿ ਹੁਣੇ-ਹੁਣੇ ਜਿਹੜੀ ਇਹ ਉਹ ਖਬਰ ਤੁਹਾਡੇ ਨਾਲ ਸਾਂਝੀ ਕਰਨੀ ਜ਼ਰੂਰੀ ਸਮਝੀ, ਕਿਉਂਕਿ ਇਹ ਖਬਰ ਬਹੁਤ ਜ਼ਿਆਦਾ ਵਧੀਆ ਆਈ ਹੈ। ਤੁਹਾਨੂੰ ਦੱਸ ਦਈਏ ਕਿ ਸੁਪਰੀਮ ਕੋਰਟ ਨੇ ਅਵਾਰਾ ਕੁੱਤਿਆਂ ਨੂੰ ਲੈ ਕੇ ਇੱਕ ਬਹੁਤ ਹੀ ਵੱਡਾ ਫੈਸਲਾ ਲਿਆ ਤੇ ਬਹੁਤ ਹੀ ਵੱਡਾ ਫੈਸਲਾ ਜਿਹੜਾ ਦੇ ਦਿੱਤਾ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਅਵਾਰਾ ਕੁੱਤੇ ਹਰ ਗਲੀ ਮੋੜ ਦੇ ਉੱਤੇ ਬਹੁਤ ਜ਼ਿਆਦਾ ਹੋ ਚੁੱਕੇ ਨੇ ਤੇ ਇਹਦੇ ਵਿੱਚ ਅਵਾਰਾ ਕੁੱਤਿਆਂ ਦੇ ਕਾਰਨ ਜਿਹੜਾ ਆ ਬਹੁਤ ਸਾਰੇ ਬੱਚੇ ਜਿਹੜੇ ਆ ਇਹਨਾਂ ਦਾ ਸ਼ਿਕਾਰ ਹੋ ਜਾਂਦੇ ਆ। ਬਹੁਤ ਸਾਰੇ ਬੱਚੇ ਅਵਾਰਾ ਕੁੱਤਿਆਂ ਦੇ ਹੱਥੇ ਚੜ੍ਹ ਜਾਂਦੇ ਆ ਤੇ ਇਹ ਕੁੱਤੇ ਫਿਰ ਉਹਨਾਂ ਨੂੰ ਨੋਚ-ਨੋਚ ਕੇ ਖਾ ਜਾਂਦੇ ਆ। ਬੱਚਿਆਂ ਦੇ ਨਾਲ ਨਾਲ ਬੁੱਢੇ ਵੀ ਜਿਹੜੇ ਨੇ ਉਹ ਕਾਬੂ ਆ ਜਾਂਦੇ ਨੇ ਤੇ ਬਹੁਤ ਸਾਰੇ ਜਿਹੜੇ ਨੇ ਉਮਰੋਂ ਦਰਾਜ਼ ਲੋਕ ਨੇ ਉਹ ਵੀ ਇਹਨਾਂ ਕੁੱਤਿਆਂ ਦੇ ਕਈ ਵਾਰ ਸ਼ਿਕਾਰ ਹੋ ਜਾਂਦੇ ਨੇ ਤੇ ਆਪਣੀ ਇਹ ਜਿਹੜਾ ਆ ਕਈ ਬੱਚੇ ਤੇ ਬਹੁਤ ਸਾਰੇ ਬਜ਼ੁਰਗ ਜਿਹੜੇ ਆ ਇਹਨਾਂ ਕੁੱਤਿਆਂ ਦੇ ਹੱਥੇ ਚੜ੍ਹ ਕੇ ਆਪਣੀ ਜਾਨ ਵੀ ਜਿਹੜੀ ਹੈ ਗਵਾ ਚੁੱਕੇ ਨੇ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਬਹੁਤ ਜ਼ਿਆਦਾ ਜਿਹੜੀਆਂ ਨੇ ਉਹ ਪ੍ਰਸ਼ਾਸਨ ਵੱਲੋਂ ਹਦਾਇਤਾਂ ਨੇ ਇਹਨਾਂ ਕੁੱਤਿਆਂ ਦੇ ਲਈ ਜਿਹੜਾ ਆ ਉਹ ਬਹੁਤ ਜ਼ਿਆਦਾ ਜਿਹੜੇ ਆ ਕੀਤੇ ਜਾਂਦੇ ਨੇ, ਪਰ ਹੁਣ ਜਿਹੜਾ ਆ ਸੁਪਰੀਮ ਕੋਰਟ ਨੇ ਜਿਹੜੇ ਆ ਉਹ ਸਖਤ ਆਰਡਰ ਦੇ ਦਿੱਤੇ ਆ। ਤੁਹਾਨੂੰ ਦੱਸ ਦਈਏ ਕਿ ਦਿੱਲੀ ਨੋਇਡਾ ਏਰੀਆ ਦੇ ਵਿੱਚ ਜਿਹੜੇ ਸੁਪਰੀਮ ਕੋਰਟ ਨੇ ਸਖਤ ਹਦਾਇਤਾਂ ਦੇ ਨਾਲ ਆਰਡਰ ਕੱਢੇ ਨੇ ਕਿ ਇਹਨਾਂ ਕੁੱਤਿਆਂ ਨੂੰ 4 ਘੰਟਿਆਂ ਦੇ ਅੰਦਰ ਅੰਦਰ ਜਿਹੜਾ ਆ ਕਾਬੂ ਕਰ ਲਿਆ ਜਾਏ ਤੇ ਅਗਲੇ 8 ਹਫ਼ਤਿਆਂ ਦੇ ਵਿੱਚ ਵਿੱਚ ਜਿਹੜਾ ਆ ਇਹਨਾਂ ਦੀ ਨਸਬੰਦੀ ਵੀ ਕੀਤੀ ਜਾਵੇ, ਇਹਨਾਂ ਨੂੰ ਇੱਧਰ ਤੋਂ ਉੱਧਰ ਲੈ ਕੇ ਵੀ ਜਾਇਆ ਜਾਏ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਜਿਹੜੇ ਆ ਜਾਨਵਰ ਪ੍ਰੇਮੀ ਨੇ, ਜਿਹੜੇ ਪਸ਼ੂ ਪ੍ਰੇਮੀ ਨੇ ਜਾਂ ਜਾਨਵਰਾਂ ਦੇ ਪ੍ਰੇਮੀ ਨੇ, ਉਹਨਾਂ ਨੇ ਕਿਹਾ ਕਿ ਅਜਿਹਾ ਨਹੀਂ ਕਰਨਾ ਚਾਹੀਦਾ ਤੇ ਇਹਦਾ ਜਵਾਬ ਵੀ ਬੜੇ ਹੀ ਵਧੀਆ ਤਰੀਕੇ ਦੇ ਨਾਲ ਸੁਪਰੀਮ ਕੋਰਟ ਨੇ ਦਿੰਦੇ ਹੋਏ ਕਿਹਾ ਆ ਕਿ ਇਹ ਕੁੱਤੇ ਜਦੋਂ ਕਿਸੇ ਬਜ਼ੁਰਗ ਜਾਂ ਕਿਸੇ ਬੱਚੇ ਦੀ ਜਾਨ ਲੈ ਲੈਂਦੇ ਨੇ, ਕੀ ਤੁਸੀਂ ਉਹਨਾਂ ਬੱਚਿਆਂ ਦੀ ਜ਼ਿੰਦਗੀ ਵਾਪਸ ਕਰ ਸਕਦੇ ਹੋ? ਕੀ ਤੁਸੀਂ ਉਹਨਾਂ ਬਜ਼ੁਰਗਾਂ ਦੀ ਜ਼ਿੰਦਗੀ ਵਾਪਸ ਕਰ ਸਕਦੇ ਹੋ ਜਿਨ੍ਹਾਂ ਦੇ ਜਿਹੜੀ ਇਹ ਇਹਨਾਂ ਦੇ ਕੱਟਣ ਨਾਲ ਮੌਤ ਹੋ ਜਾਂਦੀ ਹੈ ਜਾਂ ਜਿਹੜੇ ਇਸ ਦੁਨੀਆ ਤੋਂ ਚਲੇ ਜਾਂਦੇ ਨੇ ਇਹ ਕੁੱਤਿਆਂ ਦੇ ਕੱਟਣ ਦੇ ਨਾਲ? ਤੇ ਬਹੁਤ ਜ਼ਿਆਦਾ ਨੁਕਸਾਨ ਕੁੱਤਿਆਂ ਦੇ ਕੱਟਣ ਦੇ ਨਾਲ ਹੁੰਦੇ ਨੇ। ਤੁਹਾਨੂੰ ਦੱਸ ਦਈਏ ਕਿ ਇਹਨਾਂ ਕੁੱਤਿਆਂ ਦੇ ਵਿੱਚ ਇਦਾਂ ਦੀਆਂ ਬਿਮਾਰੀਆਂ ਵੀ ਆ ਜਾਂਦੀਆਂ ਨੇ ਜਿਹੜੀਆਂ ਕਿ ਅਗਰ ਤੁਸੀਂ ਕੱਟਣ ਤੋਂ ਬਾਅਦ ਸਹੀ ਇਲਾਜ ਨਹੀਂ ਲੈਂਦੇ ਤਾਂ ਸਰੀਰ ਅਕੜਨਾ ਸ਼ੁਰੂ ਹੋ ਜਾਂਦਾ ਤੇ ਉਸ ਅਕੜਨ ਦੇ ਨਾਲ ਵੀ ਜਿਹੜਾ ਆ ਬੰਦਾ ਮਰ ਜਾਂਦਾ ਆ। ਕੱਟਣ ਤੋਂ ਬਾਅਦ ਕੁੱਤਾ ਜਿਹੜਾ ਆ ਬਹੁਤ ਜ਼ਿਆਦਾ ਡੇਂਜਰਸ ਰੂਪ ਜਿਹੜਾ ਆ ਉਹ ਵਿਖਾਉਂਦਾ ਆ। ਤੁਹਾਨੂੰ ਦੱਸ ਦਈਏ ਵੀ ਇਹਦੇ ਵਿੱਚੋਂ ਜਿਹੜੇ ਤੁਹਾਨੂੰ ਦੱਸ ਦਈਏ ਕਿ ਬਿਮਾਰੀਆਂ ਨੇ ਉਹ ਇਨਸਾਨ 'ਚ ਚਲੀਆਂ ਜਾਂਦੀਆਂ ਨੇ ਤੇ ਇਨਸਾਨ ਜਿਹੜਾ ਆ ਮਰ ਵੀ ਜਾਂਦਾ ਹੈ। ਤੇ ਕੱਟਣ ਦੇ ਨਾਲ ਕਈ ਵਾਰੀ ਬੱਚੇ ਜਿਹੜੇ ਆ ਇਹਨਾਂ ਦੇ ਕੱਟਣ ਦਾ ਦਰਦ ਵੀ ਨਹੀਂ ਸਹਿ ਪਾਉਂਦੇ ਤੇ ਉਹਨਾਂ ਦੀ ਵੀ ਜਿਹੜੀ ਆ ਮੌਤ ਹੋ ਜਾਂਦੀ ਹੈ। ਪਿਛਲੇ ਕਈ ਦਿਨਾਂ ਤੋਂ ਜਿਹੜਾ ਆ ਇਹ ਚੀਜ਼ਾਂ ਸਾਹਮਣੇ ਦੇਖਣ ਨੂੰ ਮਿਲਦੀਆਂ ਪਈਆਂ ਸੀ ਤੇ ਕਈਆਂ ਥਾਵਾਂ ਤੇ ਜਿਹੜੀਆਂ ਨੇ ਖਬਰਾਂ ਦੇਖਣ ਨੂੰ ਮਿਲਦੀਆਂ ਪਈਆਂ ਸੀ ਕਿ ਹਰ ਜਗ੍ਹਾ ਦੇ ਉੱਤੋਂ ਇਹੀ ਖਬਰ ਆਉਂਦੀ ਸੀ ਕਿ ਅਵਾਰਾ ਕੁੱਤਿਆਂ ਨੇ ਜਿਹੜਾ ਆ ਉਹ ਬੱਚਿਆਂ ਨੂੰ ਨੋਚ ਖਾਧਾ ਜਾਂ ਬੱਚਿਆਂ ਨੂੰ ਖਾ ਗਏ ਜਾਂ ਬੱਚਿਆਂ ਨੂੰ ਵੱਢਿਆ। ਤੇ ਹੁਣ ਜਿਹੜਾ ਸੁਪਰੀਮ ਕੋਰਟ ਦਾ ਸਭ ਤੋਂ ਵੱਡਾ ਫੈਸਲਾ ਜਿਹੜਾ ਆਇਆ, ਉਹਦੇ 'ਚ ਇਹ ਕਹਿ ਦਿੱਤਾ ਗਿਆ ਹੈ ਕਿ ਇਹਨਾਂ ਕੁੱਤਿਆਂ ਨੂੰ ਜਲਦੀ ਨਾਲ ਫੜ ਕੇ ਤੇ ਜਿਹੜਾ ਆ ਇਹਨਾਂ ਦੀ ਨਸਬੰਦੀ ਕੀਤੀ ਜਾਵੇ ਤੇ ਇਹਨਾਂ ਨੂੰ ਟਰੀਟ ਕੀਤਾ ਜਾਵੇ, ਤਾਂ ਕਿ ਆਮ ਲੋਕ ਆ ਜਿਹੜੇ ਬੱਚੇ ਨੇ ਜਾਂ ਬਜ਼ੁਰਗ ਨੇ, ਉਹ ਇਹਨਾਂ ਦੇ ਹਮਲੇ ਤੋਂ ਬਚ ਸਕਣ ਤੇ ਇਹਨਾਂ ਦੇ ਹਮਲੇ ਤੋਂ ਜਿਹੜਾ ਆ ਆਪਣੀ ਜਾਨ ਦੀ ਰੱਖਿਆ ਕਰ ਸਕਣ। ਇਹਨਾਂ ਕੁੱਤਿਆਂ ਤੋਂ ਆਜ਼ਾਦੀ ਦਵਾਈ ਜਾ ਰਹੀ ਹੈ ਸਿਟੀ ਨੂੰ, ਸ਼ਹਿਰ ਨੂੰ ਤੇ ਪਿੰਡਾਂ ਥਾਵਾਂ ਨੂੰ। ਜਿੱਥੇ ਜਿੱਥੇ ਵੀ ਜ਼ਿਆਦਾ ਕੁੱਤੇ ਅਵਾਰਾ ਨੇ, ਉੱਥੋਂ ਉੱਥੋਂ ਹੀ ਇਹਨਾਂ ਕੁੱਤਿਆਂ ਨੂੰ ਚੁੱਕ ਕੇ ਜਿਹੜਾ ਆ ਉਹ ਨਜ਼ਰਬੰਦ ਕੀਤਾ ਜਾਏਗਾ। ਇਹਨਾਂ ਕੁੱਤਿਆਂ ਨੂੰ ਜਿਹੜਾ ਆ ਉਹ ਇਹਨਾਂ ਦੀ ਨਸਬੰਦੀ ਕੀਤੀ ਜਾਏਗੀ, ਤਾਂ ਕਿ ਇਹਨਾਂ ਕੁੱਤਿਆਂ ਦਾ ਹੋਰ ਜ਼ਿਆਦਾ ਜਿਹੜਾ ਆ ਉਹ ਨਾ ਵੱਧ ਸਕੇ ਇੱਥੇ। ਤੁਹਾਨੂੰ ਦੱਸ ਦਈਏ ਕਿ ਕੁੱਤਿਆਂ ਨੇ ਬਹੁਤ ਜ਼ਿਆਦਾ ਜਿਹੜਾ ਆ ਉਹ ਹੜਕੰਪ ਮਚਾਇਆ ਹੋਇਆ ਆ। CCTV ਦੀਆਂ ਬਹੁਤ ਸਾਰੀਆਂ ਫੁਟੇਜ ਦੇਖਣੀਆਂ ਪੈਂਦੀਆਂ ਨੇ, ਦੇਖੀਆਂ ਗਈਆਂ ਨੇ, ਜਿਨ੍ਹਾਂ ਦੇ ਵਿੱਚ ਜਿਹੜਾ ਆ ਕੁੱਤਿਆਂ ਨੂੰ ਜਿਹੜਾ ਆ ਵੱਢਦੇ ਦੇਖਿਆ ਗਿਆ, ਬੱਚਿਆਂ ਨੂੰ ਖਾਸ ਕਰਕੇ ਜਿਹੜਾ ਆ ਵੱਢਦੇ ਦੇਖਿਆ ਗਿਆ ਆ। ਤੇ ਹੁਣ ਸੁਪਰੀਮ ਕੋਰਟ ਦਾ ਇਹ ਸਭ ਤੋਂ ਵੱਡਾ ਫੈਸਲਾ ਜਿਹੜਾ ਆ ਉਹ ਸਿਰ ਮੱਥੇ ਆ, ਕਿਉਂਕਿ ਬਹੁਤ ਵਧੀਆ ਫੈਸਲਾ ਆ। ਤੁਸੀਂ ਇਸ ਫੈਸਲੇ ਤੇ ਕੀ ਕਹਿਣਾ ਚਾਹੁੰਦੇ ਹੋ? ਆਪਣੀ ਟਿੱਪਣੀ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਤੇ ਦੱਸਿਓ ਕਿ ਤੁਸੀਂ ਸੁਪਰੀਮ ਕੋਰਟ ਦੇ ਇਸ ਫੈਸਲੇ ਨੂੰ ਕਿਵੇਂ ਦੇਖਦੇ ਹੋ। ਧੰਨਵਾਦ, ਬਣੇ ਰਹੋ ਇਸੇ ਤਰ੍ਹਾਂ DPC Punjabi ਤੇ। ਮਿਲਦੇ ਹਾਂ ਕਿਸੇ ਅਗਲੇ ਪ੍ਰੋਗਰਾਮ 'ਚ।